ਪੰਜਾਬ ਯੂਨੀਵਰਸਿਟੀ ਦੇ ਵਿੱਚੋਂ ਇੱਕ ਕੇਸ ਸਾਹਮਣੇ ਆਇਆ ਸੀ। ਡਰੱਗ ਓਵਰਡੋਜ਼ ਦੇ ਨਾਲ ਇੱਕ ਮੁੰਡੇ ਦੀ ਮੌਤ ਹੋਈ ਸੀ ਪੰਜਾਬ ਯੂਨੀਵਰਸਿਟੀ ਦੇ ਬॉयਜ਼ ਹੋਸਟਲ ਨੰਬਰ 7 ਦੇ ਵਿੱਚ ਜਿਹੜਾ ਹੈ, ਉਸ ਦੇ ਉੱਤੇ ਹੁਣ ਕੇਸ ਦੇ ਵਿੱਚ ਅਗਲੀ ਕਾਰਵਾਈ ਜਿਹੜੀ ਹੈ ਉਹ ਹੋ ਰਹੀ ਹੈ। ਹੁਣ ਪੁਲਿਸ ਦੇ ਵੱਲੋਂ ਜਿਹੜਾ ਇੱਕ ਸੋਸ਼ਲ ਮੀਡੀਆ ਪਲੇਟਫਾਰਮ, ਜਿਹੜਾ ਵਿਕਾਸ ਠਾਕੁਰ ਜਿਹੜਾ ਉਸ ਦਿਨ ਮਾਰਿਆ ਗਿਆ, ਜਿਸ ਮੁੰਡੇ ਦੀ ਮੌਤ ਹੋਈ ਉਸ ਦਿਨ, ਉਸ ਦਾ ਸੋਸ਼ਲ ਮੀਡੀਆ ਪਲੇਟਫਾਰਮ ਖੰਗਾਲਿਆ ਗਿਆ ਔਰ ਉਸ ਦੇ ਵਿੱਚ ਬਹੁਤ ਸਾਰੀਆਂ ਤਸਵੀਰਾਂ, ਬਹੁਤ ਸਾਰੀਆਂ ਵੀਡੀਓਜ਼ ਜਿਹੜੀਆਂ ਨੇ ਬਾਹਰ ਆਈਆਂ ਨੇ, ਜਿਸ ਦੇ ਵਿੱਚ ਉਹ ਮੁੰਡਾ ਜਿਹੜਾ ਉਹ ਜੁਆਇੰਟ ਮਾਰਦਾ ਹੋਇਆ ਨਜ਼ਰ ਆ ਰਿਹਾ ਔਰ ਕਿਤੇ ਹੋਰ ਜਿਹੜੀਆਂ ਚੀਜ਼ਾਂ ਨੇ ਉਹਨਾਂ ਦਾ ਇਸਤੇਮਾਲ ਕਰਦੇ ਹੋਏ ਨਜ਼ਰ ਆ ਰਿਹਾ। ਇਸ ਵਕਤ ਅਸੀਂ ਬॉयਜ਼ ਹੋਸਟਲ ਨੰਬਰ 7 ਦੇ ਬਾਹਰ ਮੌਜੂਦ ਹਾਂ। ਇਹ ਜਿਹੜਾ ਉੱਪਰ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ, ਇਹ ਬॉयਜ਼ ਹੋਸਟਲ ਹੈ। ਤੀਸਰੀ ਮੰਜ਼ਿਲ ਦੇ ਵਿੱਚ ਤੇ ਉਹ ਕਮਰਾ ਹੈ ਜਿਸ ਕਮਰੇ ਦੇ ਵਿੱਚ ਇਹ ਸਾਰੀ ਘਟਨਾ ਹੋਈ, ਜਿਸ ਦੇ ਉੱਤੇ ਜਿਹੜਾ ਦੋਸਤਾਂ ਦੇ ਕੋਲ ਮਿਲਣ ਆਇਆ ਸੀ ਵਿਕਾਸ ਜਿਹੜਾ, ਉਸ ਤੋਂ ਬਾਅਦ ਦੇਰ ਰਾਤ ਉਸ ਦੀ ਮੌਤ ਹੋਈ। ਅਗਲੇ ਦਿਨ ਹਸਪੀਟਲ ਲੈ ਕੇ ਜਾਇਆ ਜਾਂਦਾ ਔਰ ਪੁਲਿਸ ਦੇ ਵੱਲੋਂ ਉਸ ਦੇ ਉੱਤੇ ਕਾਰਵਾਈ ਹੁੰਦੀ, ਪੁਲਿਸ ਨੂੰ ਸੱਦਿਆ ਜਾਂਦਾ ਹੈ। ਲੇਕਿਨ ਤੁਹਾਨੂੰ ਅਸੀਂ ਵੀਡੀਓਜ਼ ਵੀ ਦਿਖਾ ਰਹੇ ਹਾਂ, ਤੁਹਾਨੂੰ ਉਹਦੇ ਸੋਸ਼ਲ ਮੀਡੀਆ ਪਲੇਟਫਾਰਮ ਤੋਂ ਮਿਲੀਆਂ ਹੋਈਆਂ ਤਸਵੀਰਾਂ ਵੀ ਦਿਖਾ ਰਹੇ ਹਾਂ, ਜਿੱਥੇ ਵਿਕਾਸ ਠਾਕੁਰ ਜਿਹੜਾ ਰੋਕੋ ਦੇ ਨਾਮ ਤੋਂ ਜਾਣਿਆ ਜਾਂਦਾ ਸੀ। ਇਹੀ ਨਹੀਂ, ਇਹ ਵੀ ਪਤਾ ਲੱਗਿਆ ਕਿ ਉਹ ਇੱਕ ਡਰੱਗ ਸਪਲਾਇਰ, ਜਿਹੜਾ ਵੱਡੀ ਗਿਣਤੀ ਦੇ ਵਿੱਚ ਡਰੱਗ ਸਪਲਾਈ ਜਿਹੜੇ ਨੇ ਉਹ ਰੋਕੋ ਯਾਨੀ ਕਿ ਵਿਕਾਸ ਠਾਕੁਰ ਦੇ ਵੱਲੋਂ ਕੀਤੇ ਜਾਂਦੇ ਸੀ, ਜਿਸ ਦੇ ਵਿੱਚ ਉਹ ਬਹੁਤ ਸਾਰੇ ਲੋਕਾਂ ਨੂੰ ਜਿਹੜਾ ਕੁੱਲੂ ਤੋਂ ਲਿਆ ਕੇ ਡਰੱਗਸ ਸਪਲਾਈ ਕਰਦਾ ਸੀ ਔਰ ਲੋਕ ਉਸ ਤੋਂ ਜਿਹੜਾ ਸਪਲਾਈ ਦੀ ਡਿਮਾਂਡ ਕਰਦੇ ਸੀ। ਹੁਣ ਜਿਹੜਾ ਪੂਰਾ ਸੋਸ਼ਲ ਮੀਡੀਆ ਪਲੇਟਫਾਰਮ ਹੈ ਉਹ ਪੁਲਿਸ ਦੇ ਵੱਲੋਂ ਖੰਗਾਲਿਆ ਜਾ ਰਿਹਾ, ਕਿਉਂਕਿ ਉਸ ਦੇ ਵਿੱਚ ਪਤਾ ਲੱਗਿਆ ਕਿ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਮਿਲੀਆਂ ਨੇ। ਲੋਕਾਂ ਦੇ ਵੱਲੋਂ ਜਿਹੜੇ ਨੇ ਮੈਸੇਜ ਕੀਤੇ ਗਏ ਨੇ ਕਿ ਸਾਨੂੰ ਇਹ ਚੀਜ਼ ਚਾਹੀਦੀ ਹੈ, ਸਾਨੂੰ ਪ੍ਰੋਵਾਈਡ ਕਰਵਾ ਦਿਓ। ਔਰ ਇਹ ਕੋਈ ਪਹਿਲੀ ਵਾਰੀ ਨਹੀਂ ਸੀ ਕਿ ਜਿਹੜਾ ਰੋਕੋ ਹੈ, ਵਿਕਾਸ ਠਾਕੁਰ ਹੈ, ਉਹ ਪਹਿਲੀ ਵਾਰੀ ਆਇਆ ਹੋਵੇ ਪੰਜਾਬ ਯੂਨੀਵਰਸਿਟੀ 'ਚ। ਨਹੀਂ, ਇਹ ਬਹੁਤ ਵਾਰ ਆਂਦਾ ਸੀ ਔਰ ਹਰ ਵਾਰ ਆ ਕੇ ਲੋਕਾਂ ਨੂੰ ਜਿਹੜਾ ਉਹ ਸਪਲਾਈ ਕਰਦਾ ਸੀ। ਖਾਸ ਕਰ ਜਿਹੜੇ ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟਸ ਨੇ ਉਹਨਾਂ ਨੂੰ ਡਰੱਗ ਸਪਲਾਈ ਕੀਤੇ ਜਾਂਦੇ ਸੀ ਰੋਕੋ ਯਾਨੀ ਕਿ ਵਿਕਾਸ ਠਾਕੁਰ ਦੇ ਵੱਲੋਂ। ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਪੰਜਾਬ ਯੂਨੀਵਰਸਿਟੀ ਦੀ ਸਟੂਸੀ ਦੀ ਇਹ ਤਸਵੀਰ ਹੈ ਜਿਹੜੀ ਇਸ ਵਕਤ ਤੁਸੀਂ ਦੇਖ ਪਾ ਰਹੇ ਹੋ ਆਪਣੀ ਟੀਵੀ ਸਕਰੀਨ ਤੇ, ਔਰ ਉਹ ਵੀ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਵਿਕਾਸ ਠਾਕੁਰ ਹੈ ਉਸ ਦੇ ਵੱਲੋਂ ਜਿਹੜਾ ਹੈ ਲਗਾਤਾਰ ਜਿਹੜਾ ਉਹ ਪ੍ਰੋਵਾਈਡ ਕੀਤਾ ਜਾਂਦਾ ਸੀ। ਹੁਣ ਪੁਲਿਸ ਦੇ ਵੱਲੋਂ ਮਿਲੀ ਹੋਈ ਜਾਣਕਾਰੀ ਦੇ ਅਨੁਸਾਰ ਇਹ ਹੈ ਕਿ ਬਹੁਤ ਸਾਰੇ ਲੋਕਾਂ ਨੇ ਵਿਕਾਸ ਠਾਕੁਰ ਦੇ ਸੋਸ਼ਲ ਮੀਡੀਆ ਪਲੇਟਫਾਰਮ ਨੂੰ ਜਾਂ ਤਾਂ ਬਲੌਕ ਕਰ ਦਿੱਤਾ ਹੈ ਜਾਂ ਤਾਂ ਉਸ ਤੋਂ ਜਿਹੜਾ ਆਪਣੇ ਆਪ ਨੂੰ ਡਿਲੀਟ ਕਰ ਲਿਆ, ਪ੍ਰਾਈਵੇਟ ਕਰ ਦਿੱਤਾ ਹੈ ਔਰ ਲੋਕਾਂ ਦੇ ਉੱਤੇ ਹਜੇ ਜਾਂਚ ਜਿਹੜੀ ਹੈ ਉਹ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਲੇਕਿਨ ਦੇਖਣਾ ਹੋਏਗਾ ਕਿ ਅੱਗੇ ਕੀ ਕੁਝ ਚੀਜ਼ਾਂ ਜਿਹੜੀਆਂ ਨੇ ਸਾਹਮਣੇ ਆਉਂਦੀਆਂ ਨੇ। ਲੇਕਿਨ ਇਹ ਤਸਵੀਰਾਂ ਬਹੁਤ ਸਾਰੀ ਚੀਜ਼ਾਂ ਬੋਲਦੀਆਂ ਪਈਆਂ ਨੇ। ਜਿਹੜੀ ਇਸ ਵਕਤ ਤੁਸੀਂ ਇਹ ਪ੍ਰੋਫਾਈਲ ਦੇਖ ਪਾ ਰਹੇ ਹੋ, ਜਿਹੜੀ ਰੋਕੋ ਨਾਮ ਤੋਂ ਜਿਹੜੀ ਹੈ ਉਹ ਵਿਕਾਸ ਠਾਕੁਰ ਨੇ ਬਣਾਈ ਹੋਈ ਹੈ, ਕੁੱਲੂ ਤੋਂ ਆਂਦਾ ਸੀ, ਕੁੱਲੂ ਤੋਂ ਆ ਕੇ ਚੰਡੀਗੜ੍ਹ ਦੇ ਵਿੱਚ ਪੰਜਾਬ ਯੂਨੀਵਰਸਿਟੀ ਦੇ ਵਿੱਚ ਡਰੱਗ ਜਿਹੜੇ ਨੇ ਉਹ ਸਪਲਾਈ ਕਰਦਾ ਸੀ ਔਰ ਨੌਜਵਾਨਾਂ ਨੂੰ ਉਹਨਾਂ ਦੇ ਡਰੱਗਸ ਦਿੱਤੇ ਜਾਂਦੇ ਸੀ। ਹਾਲਾਂਕਿ ਜਿਹੜੇ ਲੋਕੀ ਉਹ ਤੋਂ ਡਰੱਗਸ ਲੈਂਦੇ ਸੀ ਉਸ ਤੋਂ ਬਾਅਦ ਤੋਂ ਆਪਣੇ ਆਪ ਨੂੰ ਪ੍ਰਾਈਵੇਟ ਕਰਦੇ ਹੋਏ ਨਜ਼ਰ ਆ ਰਹੇ ਨੇ, ਲੇਕਿਨ ਪੁਲਿਸ ਦੇ ਵੱਲੋਂ ਕਾਰਵਾਈ ਜਿਹੜੀ ਹੈ ਉਹ ਜਾਰੀ ਹੈ, ਜਾਂਚ ਜਿਹੜੀ ਹੈ ਉਹ ਜਾਰੀ ਹੈ। ਲੇਕਿਨ ਜਿਹੜੇ ਦੋ ਨੌਜਵਾਨ ਆਰਿਅਨ ਤੇ ਪਰੀਕਸ਼ਿਤ ਫੜੇ ਗਏ ਸੀ, ਉਹਨਾਂ ਦੇ ਉੱਤੇ ਵੀ ਜਿਹੜੀ ਹੈ ਹੱਲੇ ਜਿਹੜੀ ਅੱਗੇ ਜੁਡੀਸ਼ੀਅਲ ਦੇ ਵਿੱਚ ਉਹਨਾਂ ਨੂੰ ਭੇਜਿਆ ਗਿਆ ਸੀ। ਅੱਗੇ ਕੋਰਟ ਦੇ ਵਿੱਚ ਜਿਸ ਦਿਨ ਸੁਣਵਾਈ ਹੋਏਗੀ, ਦੇਖਣਾ ਹੋਏਗਾ ਕਿ ਕੀ ਕੁਝ ਵਾਪਰਦਾ ਹੈ। ਕੈਮਰਾ ਤੇ ਮੇਰੇ ਸਹਿਯੋਗੀ ਗੁਰਮਿੰਦਰ ਦੇ ਨਾਲ ਅਨੂਜਾ ਸ਼ਰਮਾ, ਚੰਡੀਗੜ੍ਹ।